ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਔਰ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਮੈਡਮ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੇ ਸਰਪੰਚ ਸਾਹਿਬ ਔਰ ਇੱਥੇ ਜਿੰਨੇ ਵੀ ਇਕੱਤਰ ਹੋਏ ਮੇਰੇ ਭੈਣ ਭਰਾ, ਸਾਡੇ ਬਜ਼ੁਰਗ, ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਹੇ ਹੋਏ ਬੋਲ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੇ ਸੰਤਾਪ ਭੋਗਿਆ, ਹੜ੍ਹਾਂ ਦਾ ਸੰਤਾਪ, ਭਾਰੀ ਮੀਂਹ ਦਾ ਸੰਤਾਪ, ਉਹਦੇ ਨਾਲ ਸਾਡੇ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਘਰਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ, ਖੇਤੀ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਸੋ ਉਹਨਾਂ ਦੀ ਬਾਂਹ ਫੜਨੀ ਬਣਦੀ ਸੀ ਔਰ ਸਮੇਂ ਸਿਰ ਫੜਨੀ ਬਣਦੀ ਸੀ। ਸੋ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਪੂਰਾ ਐਸਟੀਮੇਟ ਲਵਾ ਕੇ ਲੋਕਾਂ ਤੱਕ ਉਹਨਾਂ ਦਾ ਬਣਦਾ ਮੁਆਵਜ਼ਾ ਪਹੁੰਚਦਾ ਕੀਤਾ। ਸੋ ਤੁਹਾਨੂੰ ਸਾਰਿਆਂ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਅਸੀਂ ਤਾਂ ਚਾਹੁੰਦੇ ਕਿ ਇਹੋ ਜਿਹੇ ਦਿਨ ਫਿਰ ਕਦੇ ਵੀ ਨਾ ਆਉਣ, ਕਿਉਂਕਿ ਐਡੀ ਵੱਡੀ ਤਰਾਸਦੀ ਸੀ ਜਦੋਂ ਜਾ ਕੇ ਲੋਕਾਂ ਦਾ ਹਾਲ ਦੇਖੀਦਾ ਸੀ ਤਾਂ ਲੱਗਦਾ ਸੀ ਵੀ ਕਿਵੇਂ ਇਸ ਮੁਸ਼ਕਲ ਚੋਂ ਨਿਕਲਾਂਗੇ। ਪਰ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਇਹ ਖਾਸੀਅਤ ਰਹੀ ਹੈ ਕਿ ਹਰ ਮੁਸ਼ਕਲ ਦਾ ਸਾਹਮਣਾ ਬਹੁਤ ਹੀ ਸਿਆਣਪ ਦੇ ਨਾਲ, ਬਹੁਤ ਹੀ ਬਹਾਦਰੀ ਦੇ ਨਾਲ ਕਰਦੇ ਰਹੇ ਆ। ਔਰ ਖਾਸ ਕਰਕੇ ਸਾਡੇ ਇਹਨਾਂ ਪਿੰਡਾਂ ਦੇ ਲੋਕ ਜੋ ਵਾਰ-ਵਾਰ ਇਹੋ ਜਿਹੀਆਂ ਕੁਦਰਤੀ ਮਾਰਾਂ ਦੇ ਹੇਠ ਆਉਂਦੇ ਰਹਿੰਦੇ ਆ। ਮੇਰੇ ਤੋਂ ਪਹਿਲਾਂ ਬੋਲਦੇ ਐਮਐਲਏ ਸਾਹਿਬ ਨੇ ਵੀ ਦੱਸਿਆ ਕਿ 71 ਲੱਖ ਦੀ ਰਾਸ਼ੀ ਜਿਹੜੀ ਹੈ ਇਸ ਪਿੰਡ ਦੇ ਵਿੱਚ ਵੰਡੀ ਜਾਣੀ ਹੈ ਸਾਡੇ ਲੋੜਵੰਦ ਪਰਿਵਾਰਾਂ ਨੂੰ। ਔਰ ਮੇਰੇ ਨਾਲ ਸਰਪੰਚ ਸਾਹਿਬ ਖੜੇ ਆ, ਜਿਹੜੀ ਇਹਨਾਂ ਨੇ ਐਫਰਟਸ ਕੀਤੀਆਂ, ਮੈਂ ਉਹਦੇ ਲਈ ਇਹਨਾਂ ਨੂੰ ਵਧਾਈ ਦਿੰਦੀ ਹਾਂ ਕਿ ਸੀਸੀਟੀਵੀ ਕੈਮਰੇ ਲਗਾਉਣਾ, ਔਰ ਇਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੀ ਸੰਭਵ ਹੋਇਆ ਕਿ ਇਹੋ ਜਿਹੇ ਜਿਹੜੇ ਸਰਪੰਚ ਆ, ਸਾਡੇ ਨੌਜਵਾਨ ਬੱਚੇ, ਉਹ ਮੂਹਰੇ ਆਏ, ਉਹ ਸਰਪੰਚ ਬਣੇ ਔਰ ਆਪਣੀ ਨਵੀਂ ਸੋਚ ਦੇ ਨਾਲ ਉਹਨਾਂ ਨੇ ਪਿੰਡਾਂ ਨੂੰ ਚਲਾਉਣਾ ਸ਼ੁਰੂ ਕੀਤਾ। ਨਹੀਂ ਤਾਂ ਹੁਣ ਤੱਕ ਜਿਵੇਂ ਮਾਨ ਸਾਹਿਬ ਵੀ ਕਹਿੰਦੇ ਵੀ ਅਸੀਂ ਸ਼ਮਸ਼ਾਨ ਘਾਟਾਂ ਦੇ ਮਗਰ ਹੀ ਪਏ ਹੋਏ ਸੀ, ਸ਼ਮਸ਼ਾਨ ਘਾਟਾਂ ਦੀ ਗ੍ਰਾਂਟ ਦੇ ਦਿਓ। ਪਰ ਹੁਣ ਅੱਜ ਦੀ ਜ਼ਿੰਦਗੀ ਦੇ ਵਿੱਚ ਜੋ ਇਨਸਾਨ ਦੀਆਂ ਲੋੜਾਂ ਨੇ, ਉਹ ਸਮੇਂ ਤੇ ਹਾਣੀ ਹੋਣਾ ਬਹੁਤ ਜ਼ਰੂਰੀ ਹੈ ਕਿ ਸਾਡੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦੀ ਲੋੜ ਹੈ, ਸਾਡੇ ਪਿੰਡਾਂ ਦੇ ਵਿੱਚ ਬੱਚਿਆਂ ਦੇ ਵਧੀਆ ਸਕੂਲਾਂ ਦੀ ਲੋੜ ਹੈ, ਹਸਪਤਾਲਾਂ ਦੀ ਲੋੜ ਹੈ। ਸੋ ਇਹ ਗੱਲ ਜੇ ਕਿਸੇ ਨੇ ਕੀਤੀ ਹੈ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਹੈ। ਇਸ ਤੋਂ ਪਹਿਲਾਂ ਤਾਂ ਅਸੀਂ ਸਿਰਫ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹੇ, ਭਾਵੇਂ ਕਿ 70 ਸਾਲ ਤੋਂ ਉੱਤੇ ਹੋ ਗਏ ਸਾਨੂੰ ਆਪਣੇ ਪੰਜਾਬ ਨੂੰ ਉੱਨਤੀ ਵੱਲ ਲਿਜਾਂਦਿਆਂ ਨੂੰ।
ਸੋ ਇਹ ਬਹੁਤ ਵੱਡੀ ਤਬਦੀਲੀ ਹੈ ਪੰਜਾਬ ਦੇ ਵਿੱਚ ਜਿਹੜੀ ਪਿਛਲੇ 3 ਸਾਲਾਂ ਦੇ ਦੌਰਾਨ ਆਈ ਹੈ। ਸੋ ਮੈਂ ਅੱਜ ਦੇ ਦਿਨ ਧੰਨਵਾਦ ਵੀ ਕਰਾਂਗੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਔਰ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਸੀ ਕਿ ਇੱਥੇ ਸਰਪੰਚ ਸਾਹਿਬ ਜਿਹੜੇ ਸੀਸੀਟੀਵੀ ਕੈਮਰੇ ਲਵਾ ਰਹੇ ਆ, ਵਧੀਆ ਐਫਰਟਸ ਕਰ ਰਹੇ ਆ, ਔਰ ਉਸ ਤੋਂ ਬਾਅਦ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਖੇਡ ਦੇ ਮੈਦਾਨ ਬਣਾਉਣ ਦੀ ਵਿਲੱਖਣ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹ ਵੀ ਮੈਂ ਇਸ ਪਿੰਡ ਨੂੰ ਮੁਬਾਰਕਬਾਦ ਦੇਵਾਂਗੀ ਕਿ 41 ਲੱਖ ਦੀ ਲਾਗਤ ਦੇ ਨਾਲ ਇੱਥੇ ਖੇਡ ਗਰਾਊਂਡ ਜਿਹੜਾ ਤੁਹਾਡੇ ਪਿੰਡ ਨੂੰ ਮਿਲਣ ਜਾ ਰਿਹਾ। ਇਸ ਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੀ ਕਿ ਇਹੋ ਜਿਹੀਆਂ ਮੁਸੀਬਤਾਂ ਸਾਡੇ ਪੰਜਾਬ ਤੇ ਵਾਰ-ਵਾਰ ਨਾ ਆਉਣ। ਪਰ ਇਹ ਵੀ ਮੈਂ ਇੱਕ ਗੱਲ ਦੀ ਸਰਾਹਨਾ ਕਰਾਂਗੀ ਕਿ ਜਦੋਂ ਇਹ ਮੁਸੀਬਤ ਪਈ ਸੀ ਤਾਂ ਸਾਡੇ ਅਫਸਰ ਸਾਹਿਬਾਨ ਵੀ ਆਪਣੇ ਲੋਕਾਂ ਦੇ ਨਾਲ ਭੈਣ ਭਰਾਵਾਂ ਵਾਂਗੂ ਖੜੇ, ਸਾਡੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬਾਨ, ਸਾਰਿਆਂ ਨੇ ਆਪਣੇ ਅਹੁਦਿਆਂ ਤੋਂ ਪਾਸੇ ਹਟ ਕੇ ਲੋਕਾਂ ਦੇ ਨਾਲ ਖੜੇ ਹੋ ਕੇ ਲੋਕਾਂ ਦੀ ਪਾਰਟੀ ਹੋਣ ਦਾ ਸਬੂਤ ਵੀ ਦਿੱਤਾ। ਸੋ ਇਸ ਗੱਲ ਲਈ ਵੀ ਅਸੀਂ ਉਸ ਮੁਸੀਬਤ ਚੋਂ ਬਾਹਰ ਨਿਕਲ ਰਹੇ ਹਾਂ। ਇਹਦੇ ਲਈ ਤੁਹਾਨੂੰ ਵੀ ਅਸੀਂ ਆਪਣੇ ਆਪ ਨੂੰ ਮੁਬਾਰਕਬਾਦ ਤੇ ਅਸੀਂ ਭਾਗੀ ਮੰਨਦੇ ਹਾਂ। ਸੋ ਮੈਂ ਕਹਾਂਗੀ ਡੀਸੀ ਸਾਹਿਬ ਨੂੰ ਕਿ ਆਪਾਂ ਇਹ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਉਹਨਾਂ ਦੀ ਰਾਸ਼ੀ ਦੇਈਏ ਤਾਂ ਕਿ ਉਹ ਦੁਬਾਰਾ ਆਪਣੇ ਘਰਾਂ ਦੇ ਵਿੱਚ ਦੀਵੇ ਬਾਲ ਸਕਣ, ਹੁਣ ਆਉਣ ਵਾਲੀ ਦੀਵਾਲੀ ਹੈ ਜਿਹੜੀ ਉਹਦੇ ਵਿੱਚ ਵੀ ਉਹ ਲੋਕਾਂ ਦੇ ਨਾਲ ਖੜੇ ਹੋ ਸਕਣ। ਸੋ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਆਪ ਨਾਲ ਸਾਂਝੇ ਕੀਤੇ। ਹੁਣ ਜੋ ਮਨਜ਼ੂਰੀ ਪੱਤਰ ਨੇ ਜੋ ਮੁਆਵਜ਼ੇ ਦੇ ਜਾਰੀ ਕੀਤੇ ਗਏ ਨੇ, ਉਹਨਾਂ ਦੇ ਮੈਂ ਨਾਂ ਇੱਕ ਵਾਰੀ ਕਾਹਲ ਕਾਹਲ ਚ ਬੋਲਦਾ, ਫਿਰ ਤੁਸੀਂ ਇੱਕ ਇੱਕ ਦੋ ਦੋ ਆ ਕੇ ਆਪਣੇ ਮਨਜ਼ੂਰੀ ਪੱਤਰ ਲੈ ਲੈਣਾ। ਰਾਜਕੁਮਾਰ ਪੁੱਤਰ ਮੇਨਪਾਲ, ਹੀਨਾ ਰਾਣੀ ਪੁੱਤਰ ਸਤਦੇਵ, ਰਾਹੁਲ ਕੁਮਾਰ ਪੁੱਤਰ ਕਾਲੂ ਰਾਮ, ਆਓ ਜੀ, ਅਮੀ ਚੰਦ ਪੁੱਤਰ ਹਰਮੁਖ, ਕ੍ਰਿਸ਼ਨ ਲਾਲ ਪੁੱਤਰ ਪੁੱਖ ਰਾਮ। ਲੈਣਵਰ ਆ ਜਾਓ ਵੀਰ ਜੀ, ਜਿਹਨਾਂ ਦਾ ਨਾਮ ਬੋਲੀ ਜਾਂਦਾ, ਇੱਥੇ ਕਰੀ ਆ ਕੇ ਖੜ ਜਾਓ, ਫਿਰ ਬਾਅਦ ਚ ਨਾਲ ਦੇ ਉੱਤੇ। ਜਗਜੀਤ ਸਿੰਘ ਪੁੱਤਰ ਗੁਰਬਚਨ ਸਿੰਘ, ਰਣਧੀਰ ਸਿੰਘ ਪੁੱਤਰ ਦਲਾਵਰ ਸਿੰਘ, ਸਤਨਾਮ ਰਾਏ ਪੁੱਤਰ ਕਾਲੂ ਰਾਮ, ਬਲਰਾਜ ਸਿੰਘ ਪੁੱਤਰ ਮੱਘਰ ਸਿੰਘ। ਆਜੋ ਜੀ, ਅੱਗੇ ਆਜੋ ਜੀ, ਸਾਡੇ ਮੇਜ਼ ਥੱਲੇ ਲਵਾ ਦਈਏ। ਬੇਟਾ ਵੀ ਮੇਜ਼ ਨਾਲ ਨੀਚੇ।
ਰਾਜਕੁਮਾਰ ਪੁੱਤਰ ਮੇਨਪਾਲ, ਦੋ ਸਰ, ਰਾਜਕੁਮਾਰ ਪੁੱਤਰ ਮੇਨਪਾਲ, ਰਾਜਕੁਮਾਰ ਪੁੱਤਰ ਮੇਨਪਾਲ ਲੈ ਲਓ ਜੀ ਆਪਦਾ। ਰਾਜਕੁਮਾਰ ਪੁੱਤਰ ਮੇਨਪਾਲ, ਰਾਜਕੁਮਾਰ ਪੁੱਤਰ ਮੇਨਪਾਲ, ਰਾਜਕੁਮਾਰ ਪੁੱਤਰ ਮੇਨਪਾਲ। ਹੁਣ ਹੀਨਾ ਰਾਣੀ ਪਤਨੀ ਸਤਦੇਵ, ਹੀਰਾ ਰਾਣੀ ਸਤਦੇਵ। ਕ੍ਰਿਸ਼ਨ ਲਾਲ ਪੁੱਤਰ ਪੋਖਰ ਰਾਮ। ਰਾਹੁਲ ਕੁਮਾਰ ਪੁੱਤਰ ਕਾਲੂ ਰਾਮ, ਰਾਹੁਲ ਲਓ। ਅਮੀ ਚੰਦ ਪੁੱਤਰ ਹਰਸੁਖ, ਹਰਮੁਖ, ਹਰਸੁਖ ਜਾਂ ਹਰਮੁਖ, ਅਮੀ ਚੰਦ ਪੁੱਤਰ ਹਰਮੁਖ। ਜਗਜੀਤ ਸਿੰਘ ਪੁੱਤਰ ਗੁਰਬਚਨ ਸਿੰਘ, ਜਗਜੀਤ ਸਿੰਘ ਪੁੱਤਰ ਗੁਰਬਚਨ ਸਿੰਘ, ਜਗਜੀਤ ਸਿੰਘ ਪੁੱਤਰ ਗੁਰਬਚਨ ਸਿੰਘ। ਰਣਧੀਰ ਸਿੰਘ ਪੁੱਤਰ ਦਲਾਵਰ ਸਿੰਘ, ਰਣਧੀਰ ਸਿੰਘ ਪੁੱਤਰ ਦਲਾਵਰ ਸਿੰਘ। ਸਤਨਾਮ ਰਾਏ ਪੁੱਤਰ ਕਾਲੂ ਰਾਮ, ਸਤਨਾਮ ਰਾਏ ਪੁੱਤਰ ਕਾਲੂ ਰਾਮ। ਬਲਰਾਜ ਸਿੰਘ ਪੁੱਤਰ ਮੱਘਰ ਸਿੰਘ, ਬਲਰਾਜ ਸਿੰਘ ਪੁੱਤਰ ਮੱਘਰ ਸਿੰਘ। ਪਰਮਜੀਤ ਕੌਰ ਪਤਨੀ ਹਰਦੀਪ ਸਿੰਘ, ਪਰਮਜੀਤ ਕੌਰ ਪਤਨੀ ਹਰਦੀਪ ਸਿੰਘ। ਸੁਰਿੰਦਰ ਕੁਮਾਰ ਪੁੱਤਰ ਫਕੀਰ ਚੰਦ, ਸੁਰਿੰਦਰ ਕੁਮਾਰ ਪੁੱਤਰ ਫਕੀਰ ਚੰਦ।
ਸੁਰਿੰਦਰ ਕੁਮਾਰ।
ਰਵਿੰਦਰ ਕੁਮਾਰ ਪੁੱਤਰ ਓਮ ਪ੍ਰਕਾਸ਼।
ਹਾਂ, ਸਤਨਾਮ ਰਹਿਣਾ।
ਅਨਿਲ ਕੁਮਾਰ ਪੁੱਤਰ ਗੰਗਾ ਰਾਮ, ਅਨਿਲ ਕੁਮਾਰ ਪੁੱਤਰ ਗੰਗਾ ਰਾਮ, ਅਨਿਲ ਕੁਮਾਰ ਪੁੱਤਰ ਗੰਗਾ ਰਾਮ ਆ ਗਏ। ਭਗਵਾਨ ਦਾਸ ਪੁੱਤਰ ਹਰੀਚੰਦ, ਭਗਵਾਨ ਦਾਸ ਪੁੱਤਰ ਹਰੀਚੰਦ।
ਅਨਿਲ ਕੁਮਾਰ,
ਅਨਿਲ ਕੁਮਾਰ ਜੀ ਕਿੱਧਰ ਗਏ ਜੀ? ਆਜੋ।
ਭਗਵਾਨ ਦਾਸ,
ਭਗਵਾਨ ਦਾਸ ਜੀ। ਜੈਮਲ ਪੁੱਤਰ ਲੱਛੂ ਰਾਮ, ਜੈਮਲ ਪੁੱਤਰ ਲੱਛੂ ਰਾਮ। ਮੰਗਤ ਰਾਮ ਪੁੱਤਰ ਗਿਰਧਾਰੀ ਲਾਲ, ਮੰਗਤ ਪੁੱਤਰ ਗਿਰਧਾਰੀ ਲਾਲ। ਕਾਲੂ ਰਾਮ ਪੁੱਤਰ ਝੰਡੂ ਰਾਮ, ਕਾਲੂ ਰਾਮ ਪੁੱਤਰ ਝੰਡੂ ਰਾਮ।
ਭਾਗੀਰਥ ਪੁੱਤਰ ਮੁਨਸ਼ੀ ਰਾਮ, ਭਾਗੀਰਥ ਪੁੱਤਰ ਮੁਨਸ਼ੀ ਰਾਮ, ਆਓ ਜੀ। ਬਲਜੀਤ ਕੌਰ ਪਤਨੀ ਜੀਤ ਸਿੰਘ, ਬਲਜੀਤ ਕੌਰ ਪਤਨੀ ਜੀਤ ਸਿੰਘ। ਗੀਤਾ ਦੇਵੀ ਪਤਨੀ ਰਾਮੇਸ਼ਵਰ ਲਾਲ, ਗੀਤਾ ਦੇਵੀ ਪਤਨੀ ਰਾਮੇਸ਼ਵਰ ਲਾਲ। ਬਹੁਤ ਬਹੁਤ ਤੁਹਾਡਾ ਸਭ ਦਾ ਧੰਨਵਾਦ। ਬਾਕੀ ਜਿੰਨੇ ਵੀ ਤੁਸੀਂ ਪਹੁੰਚੇ ਹੋ, ਜਿੰਨੇ ਵੀ ਪ੍ਰੈਸ ਤੋਂ ਨੁਮਾਇੰਦੇ ਪਹੁੰਚੇ ਨੇ, ਸਭ ਦਾ ਇੱਥੇ ਧੰਨਵਾਦ।